Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਸੋਰਸਸ ਤੋਂ ਇਹ ਜਾਣਕਾਰੀ ਪਹਿਲਾਂ ਫਲੈਸ਼ ਹੋਈ ਸੀ ਕਿ BJP ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਹੈ, ਪਰ ਦਰਅਸਲ BJP ਨੇ ਇਸ ਦਾ ਖੰਡਨ ਕਰ ਦਿੱਤਾ ਹੈ ਕਿ ਇਸ ਤਰੀਕੇ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਨਹੀਂ ਹੈ। ਸੁਨੀਲ ਜਾਖੜ BJP ਪ੍ਰਧਾਨ ਨੇ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ। ਇਹ ਸਿਰਫ ਰਿਊਮਰਸ ਫੈਲਾਈਆਂ ਜਾ ਰਹੀਆਂ ਨੇ। BJP ਪ੍ਰਧਾਨ ਸੁਨੀਲ ਜਾਖੜ ਨੇ ਨਾ ਤਾਂ ਕੇਂਦਰ ਨੂੰ ਅਸਤੀਫਾ ਦਿੱਤਾ ਹੈ ਔਰ ਨਾ ਹੀ ਜਿਹੜੀ Punjab ਦੀ ਉਹਨਾਂ ਦੀ ਲੀਡਰਸ਼ਿਪ ਹੈ, ਨਾ ਹੀ ਉਸ ਨੂੰ ਅਸਤੀਫਾ ਦਿੱਤਾ ਹੈ। ਤਾਂ ਇਸ ਅਫਵਾਹ ਦਾ ਖੰਡਨ ਕੀਤਾ ਗਿਆ। ਇਹ ਜਿਹੜੀਆਂ ਰਿਊਮਰਸ ਚੱਲ ਰਹੀਆਂ ਸੀਗੀਆਂ ਕਿ ਸੁਨੀਲ ਜਾਖੜ BJP ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ, ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਤਾਂ BJP ਆਗੂਆਂ ਨੇ ਇਸ ਦਾ ਖੰਡਨ ਕਰ ਦਿੱਤਾ ਹੈ। ਅਧਿਕਾਰਤ ਤੌਰ ਤੇ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕੋਈ ਵੀ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰੇ ਕਿਤੇ ਇਹ ਖਬਰ ਫਲੈਸ਼ ਹੋ ਰਹੀ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਪ੍ਰਧਾਨਗੀ ਦੇ ਅਹੁਦੇ ਤੋਂ। ਤਾਂ ਇਹ ਸਾਰੀ ਰਿਊਮਰ ਸੀਗੀ। ਤਾਂ ਮੇਰੇ ਨਾਲ BJP ਆਗੂ ਅਨਿਲ ਸਰੀਨ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰੀਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Jagbani ਤੇ।
ਸਤਿ ਸ਼੍ਰੀ ਅਕਾਲ ਜੀ।
ਸਰੀਨ ਸਾਹਿਬ, ਇਹ ਜਾਣਕਾਰੀ ਦੇ ਦਿਓ ਕਿ ਇੱਕ ਖਬਰ ਫਲੈਸ਼ ਹੋ ਰਹੀ ਹੈ ਸਵੇਰ ਤੋਂ ਕਿ ਸੁਨੀਲ ਜਾਖੜ ਹੁਣਾਂ ਨੇ BJP ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਕੀ ਜਾਣਕਾਰੀ ਹੈ?
ਇਹ ਖਬਰ ਪੂਰੀ ਤਰ੍ਹਾਂ ਝੂਠੀ ਔਰ ਨਿਰਾਧਾਰ ਹੈ। ਇਹਦਾ ਔਰ ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਝੂਠ ਫੈਲਾਇਆ ਜਾ ਰਿਹਾ ਹੈ ਵਿਰੋਧੀ ਧਿਰਾਂ ਦੇ। ਆਪਣੇ ਸੁਨੀਲ ਜਾਖੜ ਜੀ ਪਾਰਟੀ ਦੇ ਅਧਿਅਕਸ਼ ਨੇ ਔਰ ਪਾਰਟੀ ਨੂੰ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧਾਉਣ ਵਾਸਤੇ ਅਸੀਂ ਸਾਰੇ ਇੱਕ ਟੀਮ ਦੇ ਰੂਪ ਦੇ ਵਿੱਚ ਉਹਨਾਂ ਦੀ ਅਗਵਾਈ 'ਚ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਅਸਤੀਫੇ ਵਾਲੀ ਖਬਰ ਚੱਲ ਰਹੀ ਹੈ, ਇਹ ਟੋਟਲੀ ਝੂਠ ਔਰ ਨਿਰਾਧਾਰ ਹੈ।
ਸਰੀਨ ਜੀ, ਇਹ ਵੀ ਖਬਰ ਆਈ ਹੈ ਕਿ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਤੁਹਾਡੀ ਕੋਈ ਮੀਟਿੰਗ ਹੋਈ ਹੈ, ਰਣਨੀਤੀ ਬਣਾਈ ਗਈ ਹੈ, ਕਿਹਾ ਜਾ ਰਿਹਾ ਕਿ ਉਹਦੇ ਵਿੱਚ ਵੀ ਗੈਰ ਹਾਜ਼ਰ ਰਹੇ ਨੇ ਸੁਨੀਲ ਜਾਖੜ ਹੁਣੀ।
ਅਜੇ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਬੈਠਕ ਐਸੀ ਵਿਸ਼ੇਸ਼ ਨਹੀਂ ਹੋਈ। ਕੱਲ ਸਾਡੀ ਬੈਠਕ ਸੀਗੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ
ਜੀ,
ਔਰ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਹੀ ਹਰ Punjab ਦੀ ਹਰ ਬੈਠਕ।
ਤਾਂ ਕਨੈਕਸ਼ਨ ਕਰਕੇ ਅਨਿਲ ਸਰੀਨ ਹੁਣਾਂ ਦਾ ਜਿਹੜਾ ਫੋਨ ਹੈ ਉਹ ਕੱਟ ਹੋ ਗਿਆ। ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਜੋੜਿਆ ਜਾਵੇ ਨਾਲ। ਤਾਂ ਵੱਡੀ ਖਬਰ ਹੈ, ਰਿਊਮਰਸ ਨੇ ਫੈਲਾਈਆਂ ਜਾ ਰਹੀਆਂ ਸੁਨੀਲ ਜਾਖੜ ਹੁਣਾਂ ਦੇ ਅਸਤੀਫੇ ਨੂੰ ਲੈ ਕੇ। ਦੁਬਾਰਾ ਜੁੜ ਚੁੱਕੇ ਨੇ ਸਰੀਨ ਸਾਹਿਬ, ਕੰਟੀਨਿਊ ਕਰਿਓ, ਤੁਸੀਂ ਗੱਲ ਕਹਿ ਰਹੇ ਸੀ।
ਹਾਂ, ਦੇਖੋ, ਕੱਲ ਜਿਹੜੀ ਸਾਡੀ ਬੈਠਕ ਸੀਗੀ, ਉਹ ਸਾਡੀ ਜਿਹੜੀ ਮੈਂਬਰਸ਼ਿਪ ਡਰਾਈਵ ਚੱਲਦੀ ਪਈ ਹੈ, ਉਸ ਨੂੰ ਲੈ ਕੇ ਅਸੀਂ ਜਿਹੜੇ ਮੈਂਬਰਸ਼ਿਪ ਇੰਚਾਰਜ ਬਣਾਏ ਹੋਏ ਨੇ, ਉਹਨਾਂ ਨੂੰ ਲੈ ਕੇ ਸੀਗੀ। ਪ੍ਰਦੇਸ਼ ਅਧਿਅਕਸ਼ ਦੀ ਹਮੇਸ਼ਾ ਅਗਵਾਈ ਦੇ ਵਿੱਚ ਹੀ ਸਾਰੀਆਂ ਬੈਠਕਾਂ ਹੁੰਦੀਆਂ ਨੇ, ਲੇਕਿਨ ਪ੍ਰਦੇਸ਼ ਅਧਿਅਕਸ਼ ਹਰ ਬੈਠਕ ਦਾ ਹਿੱਸਾ ਹੋਣ, ਐਸਾ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ, ਕਿਉਂਕਿ ਸਾਡੀ ਤੇ ਹਰ ਚੌਥੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਛੋਟੀਆਂ ਬੈਠਕਾਂ ਚੱਲਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਕੱਲ ਜਿਹੜੀ ਸੀਗੀ ਉਹ ਰਿਪੋਰਟਿੰਗ ਦੀ ਬੈਠਕ ਸੀਗੀ ਵੀ ਕਿੱਥੇ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੀ ਕੁ ਮੈਂਬਰਸ਼ਿਪ ਹੋ ਗਈ, ਕੀ ਉਹਦਾ ਪ੍ਰੋਸੈਸ ਚੱਲ ਰਿਹਾ, ਸਟਾਕ ਟੇਕਿੰਗ ਸੀਗੀ।
ਸਰੀਨ ਸਾਹਿਬ, ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਕਹਿੰਦੇ ਕਿ ਜਿਹੜੀ ਐਮਪੀ ਇਲੈਕਸ਼ਨ ਦੇ ਵਿੱਚ ਪਰਫਾਰਮੈਂਸ ਕੋਈ ਵਧੀਆ ਨਹੀਂ ਰਹੀ ਪ੍ਰਧਾਨ ਸਾਹਿਬ ਹੁਣਾਂ ਦੀ, ਇਸ ਕਰਕੇ ਸ਼ਾਇਦ ਉਹ ਨਾਰਾਜ਼ ਚੱਲ ਰਹੇ ਨੇ। ਇਦਾਂ ਦੀਆਂ ਰਿਊਮਰਸ ਵੀ ਫੈਲ ਰਹੀਆਂ ਨੇ।
ਨਹੀਂ, ਅਸੀਂ 6% ਤੋਂ 18% ਆ ਗਏ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਇਸ ਨੂੰ ਤੁਸੀਂ ਕੀ ਕਹੋਗੇ? ਸੋ ਇਸ ਕਰਕੇ ਇਹ ਬੇਬੁਨਿਆਦ ਗੱਲਾਂ ਜਿਹੜੀਆਂ ਹੈਗੀਆਂ ਸਾਡੇ ਵਿਪਕਸ਼ੀ ਦਲਾਂ ਵੱਲੋਂ, ਜਿਹੜੇ ਕਿ BJP ਤੋਂ ਘਬਰਾਏ ਹੋਏ ਨੇ, ਉਹਨਾਂ ਵੱਲੋਂ ਫੈਲਾਈਆਂ ਜਾ ਰਹੀਆਂ ਨੇ। ਇਹ 'ਚ ਕੋਈ ਸੱਚਾਈ ਨਹੀਂ ਹੈਗੀ। ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਇੱਕ ਟੀਮ ਦੇ ਰੂਪ ਵਿੱਚ ਅੱਗੇ ਕੰਮ ਕਰ ਰਹੇ ਆ ਔਰ ਕਰਾਂਗੇ।
ਸਰੀਨ ਸਾਹਿਬ, ਕੌਣ ਲੱਗਦਾ ਹੈ, ਕੌਣ ਟਾਰਗੇਟ ਕਰ ਰਿਹਾ ਹੈ? ਕਿਉਂਕਿ ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ, ਉਹ ਵੀ 15 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, ਤਾਂ ਕੌਣ ਟਾਰਗੇਟ ਕਰ ਰਿਹਾ ਇਸ ਤਰੀਕੇ ਦੀਆਂ ਰਿਊਮਰਸ ਫੈਲਾ ਕੇ BJP ਨੂੰ ਲੈ ਕੇ ਖਾਸ ਤੌਰ ਤੇ?
ਦੇਖੋ, ਵਿਰੋਧੀ ਧਿਰਾਂ ਦਾ ਕੰਮ ਕੀ ਹੁੰਦਾ ਹੈ? ਜਿਹੜੀਆਂ ਪਾਰਟੀਆਂ, ਜਿਹੜੀਆਂ ਧਿਰਾਂ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਘਬਰਾਈਆਂ ਹੋਈਆਂ ਨੇ, ਉਹ ਹੋਰ ਕਰ ਵੀ ਕੀ ਸਕਦੀਆਂ ਨੇ? ਠੀਕ ਹੈ ਨਾ? ਲੇਕਿਨ ਭਾਰਤੀ ਜਨਤਾ ਪਾਰਟੀ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ Punjab ਦੇ ਵਿੱਚ ਅੱਗੇ ਵਧੀ ਹੈ ਔਰ ਅਸੀਂ ਹੋਰ ਅੱਗੇ ਲੰਬੀਆਂ ਲਾਂਘਾਂ ਜਿਹੜੀਆਂ ਹੈਗੀਆਂ ਅਸੀਂ ਪੁੱਟਾਂਗੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਕੰਮ ਕਰਾਂਗੇ।
ਪਿੰਡ ਪੱਧਰ ਤੇ ਸਰੀਨ ਸਾਹਿਬ, ਕੀ ਲੱਗਦਾ ਹੈ ਕਿ ਲੋਕ ਹੁਣ ਸਾਥ ਦੇਣਗੇ? ਜਿਵੇਂ ਤੁਸੀਂ ਕਿਹਾ ਕਿ ਗ੍ਰਾਫ ਸਾਡਾ 6 ਤੋਂ 18 ਤੇ ਆ ਗਿਆ ਹੈ, ਤਾਂ ਪਿੰਡ ਪੱਧਰ ਤੇ ਲੋਕ ਸਾਥ ਦੇਣਗੇ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ?
ਬਿਲਕੁਲ ਬਿਲਕੁਲ। ਤੁਸੀਂ ਪੰਚਾਇਤੀ ਚੋਣਾਂ ਦਾ ਰਿਜ਼ਲਟ ਆ ਲੈਣ ਦਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕੁ ਅੱਗੇ ਵਧੀ ਹੈ।
ਜੀ, ਸ਼ੁਕਰੀਆ ਸਰੀਨ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਜਿਵੇਂ ਸਾਡੇ ਨਾਲ ਭਾਜਪਾ ਆਗੂ ਅਨਿਲ ਸਰੀਨ ਜੁੜੇ ਹੋਏ ਸੀਗੇ, ਤਾਂ ਉਹਨਾਂ ਦੇ ਵੱਲੋਂ ਵੀ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਕਿਸੇ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਉਹ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਔਰ ਦੱਸ ਦਈਏ ਕਿ ਇਹ ਵੀ ਰਿਊਮਰਸ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਮੀਟਿੰਗ ਹੋਈ ਹੈ ਔਰ ਉਸ ਦੇ ਵਿੱਚ ਸੁਨੀਲ ਜਾਖੜ ਜਿਹੜੇ ਨੇ ਉਹ ਗੈਰ ਹਾਜ਼ਰ ਸੀਗੇ, ਉਹ ਉੱਥੇ ਪਹੁੰਚੇ ਨਹੀਂ। ਹਾਲਾਂਕਿ ਇੱਕ ਬੈਠਕ ਹੋਈ ਹੈ, ਅਨਿਲ ਸਰੀਨ ਹੁਣਾਂ ਨੇ ਦੱਸਿਆ ਕਿ ਉਹ ਬੈਠਕ ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਈ ਹੈ। ਔਰ ਉਹਨਾਂ ਕਿਹਾ ਕਿ ਰਹੀ ਗੱਲ ਪਰਫਾਰਮੈਂਸ ਦੀ, 6% ਤੋਂ 18% ਤੇ ਗ੍ਰਾਫ ਭਾਜਪਾ ਦਾ ਚੱਲਿਆ ਗਿਆ Punjab ਦੇ ਵਿੱਚ, ਤਾਂ ਇਹ ਕਹਿ ਲਈਏ ਕਿ ਇਨਕਰੀਜ਼ ਹੀ ਹੋਇਆ ਹੈ। ਤੁਸੀਂ ਦੇਖੋ ਕਿ ਡਿਵੈਲਪਮੈਂਟ ਹੀ ਹੋਈ ਹੈ BJP ਦੀ। ਤਾਂ ਹੁਣ ਉਹਨਾਂ ਨੇ ਦਾਅਵਾ ਠੋਕ ਦਿੱਤਾ ਹੈ ਪੰਚਾਇਤੀ ਚੋਣਾਂ ਨੂੰ ਵੀ ਲੈ ਕੇ ਕਿ ਇੱਕ ਵਾਰੀ ਪੰਚਾਇਤੀ ਚੋਣਾਂ ਦਾ ਰਿਜ਼ਲਟ ਆ ਲੈਣ ਦਿਓ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ BJP ਕਿੱਥੇ ਖੜੀ ਹੈ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਦਾਅਵਾ ਠੋਕ ਦਿੱਤਾ ਹੈ। ਵੱਡੀ ਖਬਰ ਹੈ, BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਸਾਰੀਆਂ ਖਬਰਾਂ ਦਾ BJP ਆਗੂ ਨੇ ਖੰਡਨ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਨਹੀਂ ਦਿੱਤਾ ਗਿਆ, ਨਾ ਤਾਂ ਕੇਂਦਰੀ ਲੀਡਰਸ਼ਿਪ ਨੂੰ ਤੇ ਨਾ ਹੀ Punjab ਲੀਡਰਸ਼ਿਪ ਨੂੰ। ਤਾਂ ਇਹ ਖਬਰ ਜਿਹੜੀ ਹੈ ਉਹ ਵਿਰੋਧੀ ਧਿਰਾਂ ਦੇ ਵੱਲੋਂ ਐਜ਼ ਅ ਰਿਊਮਰ ਬਣਾ ਕੇ ਫੈਲਾਈ ਜਾ ਰਹੀ ਹੈ। ਤਾਂ ਇਸ ਖਬਰ ਦਾ ਖੰਡਨ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਹੈ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਤਾਂ BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਸੋਰਸਸ ਤੋਂ ਇਹ ਜਾਣਕਾਰੀ ਪਹਿਲਾਂ ਫਲੈਸ਼ ਹੋਈ ਸੀ ਕਿ BJP ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਹੈ, ਪਰ ਦਰਅਸਲ BJP ਨੇ ਇਸ ਦਾ ਖੰਡਨ ਕਰ ਦਿੱਤਾ ਹੈ ਕਿ ਇਸ ਤਰੀਕੇ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਨਹੀਂ ਹੈ। ਸੁਨੀਲ ਜਾਖੜ BJP ਪ੍ਰਧਾਨ ਨੇ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ। ਇਹ ਸਿਰਫ ਰਿਊਮਰਸ ਫੈਲਾਈਆਂ ਜਾ ਰਹੀਆਂ ਨੇ। BJP ਪ੍ਰਧਾਨ ਸੁਨੀਲ ਜਾਖੜ ਨੇ ਨਾ ਤਾਂ ਕੇਂਦਰ ਨੂੰ ਅਸਤੀਫਾ ਦਿੱਤਾ ਹੈ ਔਰ ਨਾ ਹੀ ਜਿਹੜੀ Punjab ਦੀ ਉਹਨਾਂ ਦੀ ਲੀਡਰਸ਼ਿਪ ਹੈ, ਨਾ ਹੀ ਉਸ ਨੂੰ ਅਸਤੀਫਾ ਦਿੱਤਾ ਹੈ। ਤਾਂ ਇਸ ਅਫਵਾਹ ਦਾ ਖੰਡਨ ਕੀਤਾ ਗਿਆ। ਇਹ ਜਿਹੜੀਆਂ ਰਿਊਮਰਸ ਚੱਲ ਰਹੀਆਂ ਸੀਗੀਆਂ ਕਿ ਸੁਨੀਲ ਜਾਖੜ BJP ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ, ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਤਾਂ BJP ਆਗੂਆਂ ਨੇ ਇਸ ਦਾ ਖੰਡਨ ਕਰ ਦਿੱਤਾ ਹੈ। ਅਧਿਕਾਰਤ ਤੌਰ ਤੇ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕੋਈ ਵੀ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰੇ ਕਿਤੇ ਇਹ ਖਬਰ ਫਲੈਸ਼ ਹੋ ਰਹੀ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਪ੍ਰਧਾਨਗੀ ਦੇ ਅਹੁਦੇ ਤੋਂ। ਤਾਂ ਇਹ ਸਾਰੀ ਰਿਊਮਰ ਸੀਗੀ। ਤਾਂ ਮੇਰੇ ਨਾਲ BJP ਆਗੂ ਅਨਿਲ ਸਰੀਨ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰੀਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Jagbani ਤੇ।
ਸਤਿ ਸ਼੍ਰੀ ਅਕਾਲ ਜੀ।
ਸਰੀਨ ਸਾਹਿਬ, ਇਹ ਜਾਣਕਾਰੀ ਦੇ ਦਿਓ ਕਿ ਇੱਕ ਖਬਰ ਫਲੈਸ਼ ਹੋ ਰਹੀ ਹੈ ਸਵੇਰ ਤੋਂ ਕਿ ਸੁਨੀਲ ਜਾਖੜ ਹੁਣਾਂ ਨੇ BJP ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਕੀ ਜਾਣਕਾਰੀ ਹੈ?
ਇਹ ਖਬਰ ਪੂਰੀ ਤਰ੍ਹਾਂ ਝੂਠੀ ਔਰ ਨਿਰਾਧਾਰ ਹੈ। ਇਹਦਾ ਔਰ ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਝੂਠ ਫੈਲਾਇਆ ਜਾ ਰਿਹਾ ਹੈ ਵਿਰੋਧੀ ਧਿਰਾਂ ਦੇ। ਆਪਣੇ ਸੁਨੀਲ ਜਾਖੜ ਜੀ ਪਾਰਟੀ ਦੇ ਅਧਿਅਕਸ਼ ਨੇ ਔਰ ਪਾਰਟੀ ਨੂੰ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧਾਉਣ ਵਾਸਤੇ ਅਸੀਂ ਸਾਰੇ ਇੱਕ ਟੀਮ ਦੇ ਰੂਪ ਦੇ ਵਿੱਚ ਉਹਨਾਂ ਦੀ ਅਗਵਾਈ 'ਚ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਅਸਤੀਫੇ ਵਾਲੀ ਖਬਰ ਚੱਲ ਰਹੀ ਹੈ, ਇਹ ਟੋਟਲੀ ਝੂਠ ਔਰ ਨਿਰਾਧਾਰ ਹੈ।
ਸਰੀਨ ਜੀ, ਇਹ ਵੀ ਖਬਰ ਆਈ ਹੈ ਕਿ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਤੁਹਾਡੀ ਕੋਈ ਮੀਟਿੰਗ ਹੋਈ ਹੈ, ਰਣਨੀਤੀ ਬਣਾਈ ਗਈ ਹੈ, ਕਿਹਾ ਜਾ ਰਿਹਾ ਕਿ ਉਹਦੇ ਵਿੱਚ ਵੀ ਗੈਰ ਹਾਜ਼ਰ ਰਹੇ ਨੇ ਸੁਨੀਲ ਜਾਖੜ ਹੁਣੀ।
ਅਜੇ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਬੈਠਕ ਐਸੀ ਵਿਸ਼ੇਸ਼ ਨਹੀਂ ਹੋਈ। ਕੱਲ ਸਾਡੀ ਬੈਠਕ ਸੀਗੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ
ਜੀ,
ਔਰ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਹੀ ਹਰ Punjab ਦੀ ਹਰ ਬੈਠਕ।
ਤਾਂ ਕਨੈਕਸ਼ਨ ਕਰਕੇ ਅਨਿਲ ਸਰੀਰ ਹੁਣਾਂ ਦਾ ਜਿਹੜਾ ਫੋਨ ਹੈ ਉਹ ਕੱਟ ਹੋ ਗਿਆ। ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਜੋੜਿਆ ਜਾਵੇ ਨਾਲ। ਤਾਂ ਵੱਡੀ ਖਬਰ ਹੈ, ਰਿਊਮਰਸ ਨੇ ਫੈਲਾਈਆਂ ਜਾ ਰਹੀਆਂ ਸੁਨੀਲ ਜਾਖੜ ਹੁਣਾਂ ਦੇ ਅਸਤੀਫੇ ਨੂੰ ਲੈ ਕੇ। ਦੁਬਾਰਾ ਜੁੜ ਚੁੱਕੇ ਨੇ ਸਰੀਨ ਸਾਹਿਬ, ਕੰਟੀਨਿਊ ਕਰਿਓ, ਤੁਸੀਂ ਗੱਲ ਕਹਿ ਰਹੇ ਸੀ।
ਹਾਂ, ਦੇਖੋ, ਕੱਲ ਜਿਹੜੀ ਸਾਡੀ ਬੈਠਕ ਸੀਗੀ, ਉਹ ਸਾਡੀ ਜਿਹੜੀ ਮੈਂਬਰਸ਼ਿਪ ਡਰਾਈਵ ਚੱਲਦੀ ਪਈ ਹੈ ਉਸ ਨੂੰ ਲੈ ਕੇ, ਅਸੀਂ ਜਿਹੜੇ ਮੈਂਬਰਸ਼ਿਪ ਇੰਚਾਰਜ ਬਣਾਏ ਹੋਏ ਨੇ ਉਹਨਾਂ ਨੂੰ ਲੈ ਕੇ ਸੀਗੀ। ਪ੍ਰਦੇਸ਼ ਅਧਿਅਕਸ਼ ਦੀ ਹਮੇਸ਼ਾ ਅਗਵਾਈ ਦੇ ਵਿੱਚ ਹੀ ਸਾਰੀਆਂ ਬੈਠਕਾਂ ਹੁੰਦੀਆਂ ਨੇ, ਲੇਕਿਨ ਪ੍ਰਦੇਸ਼ ਅਧਿਅਕਸ਼ ਹਰ ਬੈਠਕ ਦਾ ਹਿੱਸਾ ਹੋਣ ਐਸਾ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ, ਕਿਉਂਕਿ ਸਾਡੀ ਤੇ ਹਰ ਚੌਥੇ ਦਿਨ ਕੋਈ ਨਾ ਕੋਈ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਛੋਟੀਆਂ ਬੈਠਕਾਂ ਚੱਲਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਕੱਲ ਜਿਹੜੀ ਸੀਗੀ ਉਹ ਰਿਪੋਰਟਿੰਗ ਦੀ ਬੈਠਕ ਸੀਗੀ ਵੀ ਕਿੱਥੇ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੀ ਕੁ ਮੈਂਬਰਸ਼ਿਪ ਹੋ ਗਈ, ਕੀ ਉਹਦਾ ਪ੍ਰੋਸੈਸ ਚੱਲ ਰਿਹਾ, ਸਟਾਕ ਟੇਕਿੰਗ ਸੀਗੀ।
ਸਰੀਨ ਸਾਹਿਬ, ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਕਹਿੰਦੇ ਕਿ ਜਿਹੜੀ ਐਮਪੀ ਇਲੈਕਸ਼ਨ ਦੇ ਵਿੱਚ ਪਰਫਾਰਮੈਂਸ ਕੋਈ ਵਧੀਆ ਨਹੀਂ ਰਹੀ ਪ੍ਰਧਾਨ ਸਾਹਿਬ ਹੁਣਾਂ ਦੀ, ਇਸ ਕਰਕੇ ਸ਼ਾਇਦ ਉਹ ਨਾਰਾਜ਼ ਚੱਲ ਰਹੇ ਨੇ। ਇਦਾਂ ਦੀਆਂ ਰਿਊਮਰਸ ਵੀ ਫੈਲ ਰਹੀਆਂ ਨੇ।
ਨਹੀਂ, ਅਸੀਂ 6% ਤੋਂ 18% ਆ ਗਏ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਇਸ ਨੂੰ ਤੁਸੀਂ ਕੀ ਕਹੋਗੇ? ਸੋ ਇਸ ਕਰਕੇ ਇਹ ਬੇਬੁਨਿਆਦ ਗੱਲਾਂ ਜਿਹੜੀਆਂ ਹੈਗੀਆਂ ਸਾਡੇ ਵਿਪਕਸ਼ੀ ਦਲਾਂ ਵੱਲੋਂ, ਜਿਹੜੇ ਕਿ BJP ਤੋਂ ਘਬਰਾਏ ਹੋਏ ਨੇ, ਉਹਨਾਂ ਵੱਲੋਂ ਫੈਲਾਈਆਂ ਜਾ ਰਹੀਆਂ ਨੇ। ਇਹ 'ਚ ਕੋਈ ਸੱਚਾਈ ਨਹੀਂ ਹੈਗੀ। ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਇੱਕ ਟੀਮ ਦੇ ਰੂਪ ਵਿੱਚ ਅੱਗੇ ਕੰਮ ਕਰ ਰਹੇ ਆ ਔਰ ਕਰਾਂਗੇ।
ਸਰੀਨ ਸਾਹਿਬ, ਕੌਣ ਲੱਗਦਾ ਹੈ, ਕੌਣ ਟਾਰਗੇਟ ਕਰ ਰਿਹਾ ਹੈ? ਕਿਉਂਕਿ ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ, ਉਹ ਵੀ 15 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, ਤਾਂ ਕੌਣ ਟਾਰਗੇਟ ਕਰ ਰਿਹਾ ਇਸ ਤਰੀਕੇ ਦੀਆਂ ਰਿਊਮਰਸ ਫੈਲਾ ਕੇ BJP ਨੂੰ ਲੈ ਕੇ ਖਾਸ ਤੌਰ ਤੇ?
ਦੇਖੋ, ਵਿਰੋਧੀ ਧਿਰਾਂ ਦਾ ਕੰਮ ਕੀ ਹੁੰਦਾ? ਜਿਹੜੀਆਂ ਪਾਰਟੀਆਂ, ਜਿਹੜੀਆਂ ਧਿਰਾਂ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਘਬਰਾਈਆਂ ਹੋਈਆਂ ਨੇ ਉਹ ਹੋਰ ਕਰ ਵੀ ਕੀ ਸਕਦੀਆਂ ਨੇ?
ਜੀ,
ਠੀਕ ਹੈ ਨਾ? ਲੇਕਿਨ ਭਾਰਤੀ ਜਨਤਾ ਪਾਰਟੀ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ Punjab ਦੇ ਵਿੱਚ ਅੱਗੇ ਵਧੀ ਹੈ ਔਰ ਅਸੀਂ ਹੋਰ ਅੱਗੇ ਲੰਬੀਆਂ ਲਾਂਘਾਂ ਜਿਹੜੀਆਂ ਹੈਗੀਆਂ ਅਸੀਂ ਪੁੱਟਾਂਗੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਕੰਮ ਕਰਾਂਗੇ।
ਪਿੰਡ ਪੱਧਰ ਤੇ ਸਰੀਨ ਸਾਹਿਬ ਕੀ ਲੱਗਦਾ ਹੈ ਕਿ ਲੋਕ ਹੁਣ ਸਾਥ ਦੇਣਗੇ? ਜਿਵੇਂ ਤੁਸੀਂ ਕਿਹਾ ਕਿ ਗ੍ਰਾਫ ਸਾਡਾ 6 ਤੋਂ 18 ਤੇ ਆ ਗਿਆ ਹੈ, ਤਾਂ ਪਿੰਡ ਪੱਧਰ ਤੇ ਲੋਕ ਸਾਥ ਦੇਣਗੇ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ?
ਬਿਲਕੁਲ ਬਿਲਕੁਲ, ਤੁਸੀਂ ਪੰਚਾਇਤੀ ਚੋਣਾਂ ਦਾ ਰਿਜ਼ਲਟ ਆ ਲੈਣ ਦਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕੁ ਅੱਗੇ ਵਧੀ ਹੈ।
ਜੀ, ਸ਼ੁਕਰੀਆ ਸਰੀਨ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਜਿਵੇਂ ਸਾਡੇ ਨਾਲ ਭਾਜਪਾ ਆਗੂ ਅਨਿਲ ਸਰੀਨ ਜੁੜੇ ਹੋਏ ਸੀਗੇ, ਤਾਂ ਉਹਨਾਂ ਦੇ ਵੱਲੋਂ ਵੀ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਕਿਸੇ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਉਹ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਔਰ ਦੱਸ ਦਈਏ ਕਿ ਇਹ ਵੀ ਰਿਊਮਰਸ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਮੀਟਿੰਗ ਹੋਈ ਹੈ ਔਰ ਉਸ ਦੇ ਵਿੱਚ ਸੁਨੀਲ ਜਾਖੜ ਜਿਹੜੇ ਨੇ ਉਹ ਗੈਰ ਹਾਜ਼ਰ ਸੀਗੇ, ਉਹ ਉੱਥੇ ਪਹੁੰਚੇ ਨਹੀਂ। ਹਾਲਾਂਕਿ ਇੱਕ ਬੈਠਕ ਹੋਈ ਹੈ, ਅਨਿਲ ਸਰੀਨ ਹੁਣਾਂ ਨੇ ਦੱਸਿਆ ਕਿ ਉਹ ਬੈਠਕ ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਈ ਹੈ ਔਰ ਉਹਨਾਂ ਕਿਹਾ ਕਿ ਰਹੀ ਗੱਲ ਪਰਫਾਰਮੈਂਸ ਦੀ, 6% ਤੋਂ 18% ਤੇ ਗ੍ਰਾਫ ਭਾਜਪਾ ਦਾ ਚੱਲਿਆ ਗਿਆ Punjab ਦੇ ਵਿੱਚ, ਤਾਂ ਇਹ ਕਹਿ ਲਈਏ ਕਿ ਇਨਕਰੀਜ਼ ਹੀ ਹੋਇਆ। ਤੁਸੀਂ ਦੇਖੋ ਕਿ ਡਿਵੈਲਪਮੈਂਟ ਹੀ ਹੋਈ ਹੈ BJP ਦੀ। ਤਾਂ ਹੁਣ ਉਹਨਾਂ ਨੇ ਦਾਅਵਾ ਠੋਕ ਦਿੱਤਾ ਹੈ ਪੰਚਾਇਤੀ ਚੋਣਾਂ ਨੂੰ ਵੀ ਲੈ ਕੇ ਕਿ ਇੱਕ ਵਾਰੀ ਪੰਚਾਇਤੀ ਚੋਣਾਂ ਦਾ ਰਿਜ਼ਲਟ ਆ ਲੈਣ ਦਿਓ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ ਕਿ BJP ਕਿੱਥੇ ਖੜੀ ਹੈ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਦਾਅਵਾ ਠੋਕ ਦਿੱਤਾ। ਵੱਡੀ ਖਬਰ ਹੈ, BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਸਾਰੀਆਂ ਖਬਰਾਂ ਦਾ BJP ਆਗੂ ਨੇ ਖੰਡਨ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਪ੍ਰਧਾਨਗੀ ਦੇ ਅਹੁਦੇ ਤੋਂ ਨਹੀਂ ਦਿੱਤਾ ਗਿਆ, ਨਾ ਤਾਂ ਕੇਂਦਰੀ ਲੀਡਰਸ਼ਿਪ ਨੂੰ ਤੇ ਨਾ ਹੀ Punjab ਲੀਡਰਸ਼ਿਪ ਨੂੰ। ਤਾਂ ਇਹ ਖਬਰ ਜਿਹੜੀ ਹੈ ਉਹ ਵਿਰੋਧੀ ਧਿਰਾਂ ਦੇ ਵੱਲੋਂ ਐਜ਼ ਅ ਰਿਊਮਰ ਬਣਾ ਕੇ ਫੈਲਾਈ ਜਾ ਰਹੀ ਹੈ। ਤਾਂ ਇਸ ਖਬਰ ਦਾ ਖੰਡਨ ਕਰ ਦਿੱਤਾ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਹੈ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਤਾਂ BJP ਪ੍ਰਧਾਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਚੁੱਕੀ ਹੈ। ਜੀ ਹਾਂ, ਸੋਰਸਸ ਤੋਂ ਇਹ ਜਾਣਕਾਰੀ ਪਹਿਲਾਂ ਫਲੈਸ਼ ਹੋਈ ਸੀ ਕਿ BJP ਪ੍ਰਧਾਨ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਹੈ, ਪਰ ਦਰਅਸਲ BJP ਨੇ ਇਸ ਦਾ ਖੰਡਨ ਕਰ ਦਿੱਤਾ ਹੈ ਕਿ ਇਸ ਤਰੀਕੇ ਦੀ ਕੋਈ ਵੀ ਖਬਰ ਜਿਹੜੀ ਹੈ ਉਹ ਨਹੀਂ ਹੈ। ਸੁਨੀਲ ਜਾਖੜ BJP ਪ੍ਰਧਾਨ ਨੇ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ। ਇਹ ਸਿਰਫ ਰਿਊਮਰਸ ਫੈਲਾਈਆਂ ਜਾ ਰਹੀਆਂ ਨੇ। BJP ਪ੍ਰਧਾਨ ਸੁਨੀਲ ਜਾਖੜ ਨੇ ਨਾ ਤਾਂ ਕੇਂਦਰ ਨੂੰ ਅਸਤੀਫਾ ਦਿੱਤਾ ਹੈ ਔਰ ਨਾ ਹੀ ਜਿਹੜੀ Punjab ਦੀ ਉਹਨਾਂ ਦੀ ਲੀਡਰਸ਼ਿਪ ਹੈ, ਨਾ ਹੀ ਉਸ ਨੂੰ ਅਸਤੀਫਾ ਦਿੱਤਾ ਹੈ। ਤਾਂ ਇਸ ਅਫਵਾਹ ਦਾ ਖੰਡਨ ਕੀਤਾ ਗਿਆ। ਇਹ ਜਿਹੜੀਆਂ ਰਿਊਮਰਸ ਚੱਲ ਰਹੀਆਂ ਸੀਗੀਆਂ ਕਿ ਸੁਨੀਲ ਜਾਖੜ BJP ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ, ਤਾਂ ਦੱਸ ਦਈਏ ਕਿ ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਤਾਂ BJP ਆਗੂਆਂ ਨੇ ਇਸ ਦਾ ਖੰਡਨ ਕਰ ਦਿੱਤਾ ਹੈ। ਅਧਿਕਾਰਤ ਤੌਰ ਤੇ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕੋਈ ਵੀ ਅਸਤੀਫਾ ਜਿਹੜਾ ਆ ਉਹ ਨਹੀਂ ਦਿੱਤਾ ਗਿਆ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰੇ ਕਿਤੇ ਇਹ ਖਬਰ ਫਲੈਸ਼ ਹੋ ਰਹੀ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਪ੍ਰਧਾਨਗੀ ਦੇ ਅਹੁਦੇ ਤੋਂ। ਤਾਂ ਇਹ ਸਾਰੀ ਰਿਊਮਰ ਸੀਗੀ। ਤਾਂ ਮੇਰੇ ਨਾਲ BJP ਆਗੂ ਅਨਿਲ ਸਰੀਨ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰੀਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ Jagbani ਤੇ।
ਸਤਿ ਸ਼੍ਰੀ ਅਕਾਲ ਜੀ।
ਸਰੀਨ ਸਾਹਿਬ, ਇਹ ਜਾਣਕਾਰੀ ਦੇ ਦਿਓ ਕਿ ਇੱਕ ਖਬਰ ਫਲੈਸ਼ ਹੋ ਰਹੀ ਹੈ ਸਵੇਰ ਤੋਂ ਕਿ ਸੁਨੀਲ ਜਾਖੜ ਹੁਣਾਂ ਨੇ BJP ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ, ਕੀ ਜਾਣਕਾਰੀ ਹੈ?
ਇਹ ਖਬਰ ਪੂਰੀ ਤਰ੍ਹਾਂ ਝੂਠੀ ਔਰ ਨਿਰਾਧਾਰ ਹੈ। ਇਹਦਾ ਔਰ ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਝੂਠ ਫੈਲਾਇਆ ਜਾ ਰਿਹਾ ਹੈ ਵਿਰੋਧੀ ਧਿਰਾਂ ਦੇ। ਆਪਣੇ ਸੁਨੀਲ ਜਾਖੜ ਜੀ ਪਾਰਟੀ ਦੇ ਅਧਿਅਕਸ਼ ਨੇ ਔਰ ਪਾਰਟੀ ਨੂੰ ਬੜੀ ਮਜ਼ਬੂਤੀ ਦੇ ਨਾਲ ਅੱਗੇ ਵਧਾਉਣ ਵਾਸਤੇ ਅਸੀਂ ਸਾਰੇ ਇੱਕ ਟੀਮ ਦੇ ਰੂਪ ਦੇ ਵਿੱਚ ਉਹਨਾਂ ਦੀ ਅਗਵਾਈ 'ਚ ਕੰਮ ਕਰ ਰਹੇ ਹਾਂ ਔਰ ਇਹ ਜਿਹੜੀ ਅਸਤੀਫੇ ਵਾਲੀ ਖਬਰ ਚੱਲ ਰਹੀ ਹੈ, ਇਹ ਟੋਟਲੀ ਝੂਠ ਔਰ ਨਿਰਾਧਾਰ ਹੈ।
ਸਰੀਨ ਜੀ, ਇਹ ਵੀ ਖਬਰ ਆਈ ਹੈ ਕਿ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਤੁਹਾਡੀ ਕੋਈ ਮੀਟਿੰਗ ਹੋਈ ਹੈ, ਰਣਨੀਤੀ ਬਣਾਈ ਗਈ ਹੈ, ਕਿਹਾ ਜਾ ਰਿਹਾ ਕਿ ਉਹਦੇ ਵਿੱਚ ਵੀ ਗੈਰ ਹਾਜ਼ਰ ਰਹੇ ਨੇ ਸੁਨੀਲ ਜਾਖੜ ਹੁਣੀ।
ਅਜੇ ਪੰਚਾਇਤੀ ਚੋਣਾਂ ਨੂੰ ਲੈ ਕੇ ਕੋਈ ਬੈਠਕ ਐਸੀ ਵਿਸ਼ੇਸ਼ ਨਹੀਂ ਹੋਈ। ਕੱਲ ਸਾਡੀ ਬੈਠਕ ਸੀਗੀ ਮੈਂਬਰਸ਼ਿਪ ਡਰਾਈਵ ਨੂੰ ਲੈ ਕੇ
ਜੀ,
ਔਰ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਹੀ ਹਰ Punjab ਦੀ ਹਰ ਬੈਠਕ।
ਤਾਂ ਕਨੈਕਸ਼ਨ ਕਰਕੇ ਅਨਿਲ ਸਰੀਨ ਹੁਣਾਂ ਦਾ ਜਿਹੜਾ ਫੋਨ ਹੈ ਉਹ ਕੱਟ ਹੋ ਗਿਆ। ਦੁਬਾਰਾ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਜੋੜਿਆ ਜਾਵੇ ਨਾਲ। ਤਾਂ ਵੱਡੀ ਖਬਰ ਹੈ, ਰਿਊਮਰਸ ਨੇ ਫੈਲਾਈਆਂ ਜਾ ਰਹੀਆਂ ਸੁਨੀਲ ਜਾਖੜ ਹੁਣਾਂ ਦੇ ਅਸਤੀਫੇ ਨੂੰ ਲੈ ਕੇ। ਦੁਬਾਰਾ ਜੁੜ ਚੁੱਕੇ ਨੇ ਸਰੀਨ ਸਾਹਿਬ, ਕੰਟੀਨਿਊ ਕਰਿਓ, ਤੁਸੀਂ ਗੱਲ ਕਹਿ ਰਹੇ ਸੀ।
ਹਾਂ, ਦੇਖੋ, ਕੱਲ ਜਿਹੜੀ ਸਾਡੀ ਬੈਠਕ ਸੀਗੀ ਉਹ ਸਾਡੀ ਜਿਹੜੀ ਮੈਂਬਰਸ਼ਿਪ ਡਰਾਈਵ ਚੱਲਦੀ ਪਈ ਹੈ ਉਸ ਨੂੰ ਲੈ ਕੇ, ਅਸੀਂ ਜਿਹੜੇ ਮੈਂਬਰਸ਼ਿਪ ਇੰਚਾਰਜ ਬਣਾਏ ਹੋਏ ਨੇ ਉਹਨਾਂ ਨੂੰ ਲੈ ਕੇ ਸੀਗੀ। ਪ੍ਰਦੇਸ਼ ਅਧਿਅਕਸ਼ ਦੀ ਹਮੇਸ਼ਾ ਅਗਵਾਈ ਦੇ ਵਿੱਚ ਹੀ ਸਾਰੀਆਂ ਬੈਠਕਾਂ ਹੁੰਦੀਆਂ ਨੇ, ਲੇਕਿਨ ਪ੍ਰਦੇਸ਼ ਅਧਿਅਕਸ਼ ਹਰ ਬੈਠਕ ਦਾ ਹਿੱਸਾ ਹੋਣ ਐਸਾ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ, ਕਿਉਂਕਿ ਸਾਡੀ ਤੇ ਹਰ ਚੌਥੇ ਦਿਨ ਕੋਈ ਨਾ ਕੋਈ ਕਿਸੇ ਕਿਸੇ ਵਿਸ਼ੇ ਦੇ ਉੱਤੇ ਛੋਟੀਆਂ ਬੈਠਕਾਂ ਚੱਲਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਕੱਲ ਜਿਹੜੀ ਸੀਗੀ ਉਹ ਰਿਪੋਰਟਿੰਗ ਦੀ ਬੈਠਕ ਸੀਗੀ ਵੀ ਕਿੱਥੇ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੀ ਕੁ ਮੈਂਬਰਸ਼ਿਪ ਹੋ ਗਈ, ਕੀ ਉਹਦਾ ਪ੍ਰੋਸੈਸ ਚੱਲ ਰਿਹਾ, ਸਟਾਕ ਟੇਕਿੰਗ ਸੀਗੀ।
ਸਰੀਨ ਸਾਹਿਬ, ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਸੋਰਸਸ ਤੋਂ ਕਿ ਕਹਿੰਦੇ ਕਿ ਜਿਹੜੀ ਐਮਪੀ ਇਲੈਕਸ਼ਨ ਦੇ ਵਿੱਚ ਪਰਫਾਰਮੈਂਸ ਕੋਈ ਵਧੀਆ ਨਹੀਂ ਰਹੀ ਪ੍ਰਧਾਨ ਸਾਹਿਬ ਹੁਣਾਂ ਦੀ, ਇਸ ਕਰਕੇ ਸ਼ਾਇਦ ਉਹ ਨਾਰਾਜ਼ ਚੱਲ ਰਹੇ ਨੇ। ਇਦਾਂ ਦੀਆਂ ਰਿਊਮਰਸ ਵੀ ਫੈਲ ਰਹੀਆਂ ਨੇ।
ਨਹੀਂ, ਅਸੀਂ 6% ਤੋਂ 18% ਆ ਗਏ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ, ਤੇ ਇਸ ਨੂੰ ਤੁਸੀਂ ਕੀ ਕਹੋਗੇ? ਸੋ ਇਸ ਕਰਕੇ ਇਹ ਬੇਬੁਨਿਆਦ ਗੱਲਾਂ ਜਿਹੜੀਆਂ ਹੈਗੀਆਂ ਸਾਡੇ ਵਿਪਕਸ਼ੀ ਦਲਾਂ ਵੱਲੋਂ, ਜਿਹੜੇ ਕਿ BJP ਤੋਂ ਘਬਰਾਏ ਹੋਏ ਨੇ, ਉਹਨਾਂ ਵੱਲੋਂ ਫੈਲਾਈਆਂ ਜਾ ਰਹੀਆਂ ਨੇ। ਇਹ 'ਚ ਕੋਈ ਸੱਚਾਈ ਨਹੀਂ ਹੈਗੀ। ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਇੱਕ ਟੀਮ ਦੇ ਰੂਪ ਵਿੱਚ ਅੱਗੇ ਕੰਮ ਕਰ ਰਹੇ ਆ ਔਰ ਕਰਾਂਗੇ।
ਸਰੀਨ ਸਾਹਿਬ, ਕੌਣ ਲੱਗਦਾ ਹੈ, ਕੌਣ ਟਾਰਗੇਟ ਕਰ ਰਿਹਾ ਹੈ? ਕਿਉਂਕਿ ਪੰਚਾਇਤੀ ਚੋਣਾਂ ਦਾ ਵੀ ਐਲਾਨ ਹੋ ਚੁੱਕਿਆ ਹੈ, ਉਹ ਵੀ 15 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, ਤਾਂ ਕੌਣ ਟਾਰਗੇਟ ਕਰ ਰਿਹਾ ਇਸ ਤਰੀਕੇ ਦੀਆਂ ਰਿਊਮਰਸ ਫੈਲਾ ਕੇ BJP ਨੂੰ ਲੈ ਕੇ ਖਾਸ ਤੌਰ ਤੇ?
ਦੇਖੋ, ਵਿਰੋਧੀ ਧਿਰਾਂ ਦਾ ਕੰਮ ਕੀ ਹੁੰਦਾ? ਜਿਹੜੀਆਂ ਪਾਰਟੀਆਂ, ਜਿਹੜੀਆਂ ਧਿਰਾਂ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਘਬਰਾਈਆਂ ਹੋਈਆਂ ਨੇ ਉਹ ਹੋਰ ਕਰ ਵੀ ਕੀ ਸਕਦੀਆਂ ਨੇ?
ਜੀ,
ਠੀਕ ਹੈ ਨਾ? ਲੇਕਿਨ ਭਾਰਤੀ ਜਨਤਾ ਪਾਰਟੀ ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ Punjab ਦੇ ਵਿੱਚ ਅੱਗੇ ਵਧੀ ਹੈ ਔਰ ਅਸੀਂ ਹੋਰ ਅੱਗੇ ਲੰਬੀਆਂ ਲਾਂਘਾਂ ਜਿਹੜੀਆਂ ਹੈਗੀਆਂ ਅਸੀਂ ਪੁੱਟਾਂਗੇ ਔਰ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਕੰਮ ਕਰਾਂਗੇ।
ਪਿੰਡ ਪੱਧਰ ਤੇ ਸਰੀਨ ਸਾਹਿਬ, ਕੀ ਲੱਗਦਾ ਹੈ ਕਿ ਲੋਕ ਹੁਣ ਸਾਥ ਦੇਣਗੇ? ਜਿਵੇਂ ਤੁਸੀਂ ਕਿਹਾ ਕਿ ਗ੍ਰਾਫ ਸਾਡਾ 6 ਤੋਂ 18 ਤੇ ਆ ਗਿਆ ਹੈ, ਤਾਂ ਪਿੰਡ ਪੱਧਰ ਤੇ ਲੋਕ ਸਾਥ ਦੇਣਗੇ ਇਸ ਵਾਰ ਪੰਚਾਇਤੀ ਚੋਣਾਂ ਦੇ ਵਿੱਚ?
ਬਿਲਕੁਲ ਬਿਲਕੁਲ, ਤੁਸੀਂ ਪੰਚਾਇਤੀ ਚੋਣਾਂ ਦਾ ਰਿਜ਼ਲਟ ਆ ਲੈਣ ਦਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕੁ ਅੱਗੇ ਵਧੀ ਹੈ।
ਜੀ, ਸ਼ੁਕਰੀਆ ਸਰੀਨ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਜਿਵੇਂ ਸਾਡੇ ਨਾਲ ਭਾਜਪਾ ਆਗੂ ਅਨਿਲ ਸਰੀਨ ਜੁੜੇ ਹੋਏ ਸੀਗੇ, ਤਾਂ ਉਹਨਾਂ ਦੇ ਵੱਲੋਂ ਵੀ ਇਸ ਖਬਰ ਦਾ ਖੰਡਨ ਕੀਤਾ ਗਿਆ ਕਿ ਕਿਸੇ ਤਰੀਕੇ ਦਾ ਕੋਈ ਵੀ ਅਸਤੀਫਾ ਜਿਹੜਾ ਆ ਉਹ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਔਰ ਦੱਸ ਦਈਏ ਕਿ ਇਹ ਵੀ ਰਿਊਮਰਸ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਮੀਟਿੰਗ ਹੋਈ ਹੈ ਔਰ ਉਸ ਦੇ ਵਿੱਚ ਸੁਨੀਲ ਜਾਖੜ ਜਿਹੜੇ ਨੇ ਉਹ ਗੈਰ ਹਾਜ਼ਰ ਸੀਗੇ, ਉਹ ਉੱਥੇ ਪਹੁੰਚੇ ਨਹੀਂ। ਹਾਲਾਂਕਿ ਇੱਕ ਬੈਠਕ ਹੋਈ ਹੈ, ਅਨਿਲ ਸਰੀਨ ਹੁਣਾਂ ਨੇ ਦੱਸਿਆ ਕਿ ਉਹ ਬੈਠਕ ਜਿਹੜੀ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਈ ਹੈ। ਔਰ ਉਹਨਾਂ ਕਿਹਾ ਕਿ ਰਹੀ ਗੱਲ ਪਰਫਾਰਮੈਂਸ ਦੀ, 6% ਤੋਂ 18% ਤੇ ਗ੍ਰਾਫ ਭਾਜਪਾ ਦਾ ਚੱਲਿਆ ਗਿਆ Punjab ਦੇ ਵਿੱਚ, ਤਾਂ ਇਹ ਕਹਿ ਲਈਏ ਕਿ ਇਨਕਰੀਜ਼ ਹੀ ਹੋਇਆ। ਤੁਸੀਂ।